ਪਾਸ ਕਰਾਏਗਾ ਤਾਂ ਪੈਸਾ ਮਿਲੇਗਾ ਸਰਕਾਰ ਨੂੰ, ਪਰ ਇਹ ਕਹਿੰਦੇ ਵੀ ਬਿਨਾਂ ਨਕਸ਼ੇ ਤੋਂ ਬਣਾਈ ਜਾ, ਵੀ ਤੂੰ ਅਪਲਾਈ ਕਰਦੇ ਬਣਾਈ ਜਾ।
ਸਰਕਾਰ ਨੂੰ। ਇਹ ਜੇ ਸਰਕਾਰ ਨੂੰ ਪੈਸਾ ਚਲਾ ਗਿਆ ਤੇ ਇਹਨਾਂ ਕੋਲ ਕੀ ਆਏਗਾ?
ਤਿੰਨ ਫੁੱਟ ਗਲੀ ਦੇ ਵਿੱਚ ਹੋਟਲ ਨਹੀਂ ਬਣ ਸਕਦਾ, ਇਹ ਕਹਿੰਦੇ ਛੇ ਛੇ ਮੰਜ਼ਿਲਾ ਬਣਾ ਲਾ। ਪੈਸੇ ਤੇ ਇਹਨਾਂ ਨੂੰ ਆ ਹੀ ਜਾਣੇ ਆ, ਕਿਉਂਕਿ ਇਹਨਾਂ ਨੂੰ ਚੋਰ ਰਾਹ ਬਹੁਤ ਆਉਂਦੇ ਆ।
ਈਵਨ ਮੈਂ ਇਹਨਾਂ ਦੇ ਜੁਆਇੰਟ ਕਮਿਸ਼ਨਰ ਨੂੰ ਇਹ ਮੈਸੇਜ ਵੀ ਕਰ ਚੁੱਕਾ ਵਾਂ ਕਿ ਮੇਰੇ ਨਾਲ ਚੱਲੋ, ਤੁਹਾਨੂੰ ਸੀਵੀਓ ਦੀ ਟੀਮ ਨੇ ਤੇਈ ਬਿਲਡਿੰਗਾਂ ਦੀ ਸੂਚੀ ਦਿੱਤੀ ਆ, ਮੇਰੇ ਨਾਲ ਚੱਲੋ, ਤੁਹਾਨੂੰ ਮੈਂ ਤਿੰਨ ਸੌ ਬਿਲਡਿੰਗਾਂ ਜਿਹੜੀਆਂ ਇੱਕੋ ਹਲਕੇ 'ਚ ਦਿਖਾ ਦਿੰਦਾ ਜਿਹੜੀਆਂ ਇਲੀਗਲ ਚੱਲ ਰਹੀਆਂ ਨੇ।
ਇੱਥੇ ਹੀ ਕਲਰਕ, ਇੱਥੇ ਇੰਸਪੈਕਟਰ, ਇੱਥੇ ਏਟੀਪੀ, ਇੱਥੇ ਐਮਪੀ, ਮਤਲਬ ਇਹ ਇਕੱਲਾ ਐਮਟੀਪੀ ਡਿਪਾਰਟਮੈਂਟ ਦੀ ਗੱਲ ਕਰ ਰਿਹਾ ਮੈਂ। ਬਾਕੀ ਜਿਹੜੇ ਡਿਪਾਰਟਮੈਂਟ ਹੋਰ ਵੀ ਤਾਂ ਬਹੁਤ ਸਾਰੇ ਡਿਪਾਰਟਮੈਂਟ ਨੇ ਨਾ ਜੀ ਇੱਥੇ ਕਾਰਪੋਰੇਸ਼ਨ ਦੇ ਵਿੱਚ ਇੱਕ ਬਹੁਤ ਸਾਰਾ ਮੁਲਾਜ਼ਮ ਕੰਮ ਕਰਦੇ ਆ, ਵੀ ਇਹ ਸਾਰੇ ਡਿਪਾਰਟਮੈਂਟ 'ਚ ਇੱਦਾਂ ਘਾਲ ਮਿਲਿਆ ਜਾਂ ਸਿਰਫ ਇਹ ਐਮਟੀਪੀ ਡਿਪਾਰਟਮੈਂਟ ਹੀ ਸਭ ਤੋਂ ਜ਼ਿਆਦਾ ਭ੍ਰਸ਼ਟ ਹੈ?
ਸਭ ਤੋਂ ਜ਼ਿਆਦਾ ਕਮਾਊ ਪੁੱਤਰ ਜਿਹੜਾ ਇਹਨਾਂ ਦਾ ਐਮਟੀਪੀ ਡਿਪਾਰਟਮੈਂਟ।
ਅੰਮ੍ਰਿਤਸਰ ਦਾ ਨਗਰ ਨਿਗਮ ਇਲੀਗਲ ਨਿਰਮਾਣ ਨੂੰ ਲੈ ਕੇ ਹਮੇਸ਼ਾ ਹੀ ਚਰਚਾਵਾਂ ਦੇ ਵਿੱਚ ਰਹਿੰਦਾ ਹੈ। ਆਰੋਪ ਲੱਗਦੇ ਨੇ ਕਿ ਪੈਸੇ ਲੈ ਕੇ ਐਮਟੀਪੀ ਡਿਪਾਰਟਮੈਂਟ ਦੇ ਅਫਸਰ ਇਲੀਗਲ ਨਿਰਮਾਣ ਕਰਾਉਂਦੇ ਨੇ। ਜੇ ਇਸ ਤਰ੍ਹਾਂ ਨਾ ਹੁੰਦਾ ਤੇ ਸ਼ਹਿਰ ਦੀ ਜਿਹੜੀ ਹੈ ਉਹ ਸੂਰਤ ਵਿਗੜੀ ਨਾ ਹੁੰਦੀ। ਕਿਸ ਤਰ੍ਹਾਂ ਚਾਰ ਦੀਵਾਰੀ, ਸ਼ਹਿਰ ਦੀ ਚਾਰ ਦੀਵਾਰੀ ਦੇ ਅੰਦਰ ਤੇ ਸ਼੍ਰੀ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਹੋਟਲ ਬਣਦੇ ਗਏ। ਹਾਈ ਕੋਰਟ ਦੇ ਵਿੱਚ ਮਾਮਲਾ ਜਾਂਦਾ ਹੈ, ਹਾਈ ਕੋਰਟ ਦੇ ਆਦੇਸ਼ਾਂ ਤੇ ਟੀਮ ਬਣਦੀ ਹੈ, ਸਰਵੇ ਹੁੰਦਾ ਹੈ, ਉਦੋਂ ਹੋਟਲ ਹੁੰਦੇ ਆ ਕਰੀਬ ਕਰੀਬ ਸਵਾ ਸੌ ਡੇਢ ਸੌ। ਪਰ ਇਹ ਇਲੀਗਲ ਨਿਰਮਾਣ ਨਹੀਂ ਰੁਕਦਾ। ਇਹ ਪੈਸੇ ਲੈ ਲੈ ਕੇ ਐਮਟੀਪੀ ਡਿਪਾਰਟਮੈਂਟ ਦੇ ਲੋਕ ਜਿਹੜੇ ਆ ਉਹ ਇਲੀਗਲ ਨਿਰਮਾਣ ਕਰਵਾਉਂਦੇ ਰਹਿੰਦੇ ਨੇ। ਹੁਣ ਤੇ ਇੰਜ ਲੱਗਦਾ ਕਿ ਇਹਨਾਂ ਨੂੰ ਹਾਈ ਕੋਰਟ ਦੇ ਆਦੇਸ਼ਾਂ ਦਾ ਵੀ ਕੋਈ ਡਰ ਨਹੀਂ ਰਹਿ ਗਿਆ, ਕਿਉਂਕਿ ਕੀ ਹੋਏਗਾ, ਇਹਨਾਂ ਨੂੰ ਇਹ ਲੱਗਦਾ ਵੀ ਸਾਨੂੰ ਚਾਰਜ ਸ਼ੀਟ ਕਰ ਦੇਣਗੇ, ਵੱਧੋ ਵੱਧ ਸਸਪੈਂਡ ਕਰ ਦੇਣਗੇ ਜਾਂ ਫਿਰ ਸਾਨੂੰ ਬਦਲ ਦੇਣਗੇ, ਪਰ ਸਾਡੀ ਚੋਰੀ ਚਕਾਰੀ ਇਦਾਂ ਹੀ ਚੱਲਦੀ ਰਹੇਗੀ। ਤੁਹਾਨੂੰ ਇਹ ਵੀ ਯਾਦ ਹੋਣਾ, ਕੁਝ ਦਿਨ ਪਹਿਲਾਂ ਸੀਵੀਓ ਜਿਹੜੇ ਨੇ, ਚੀਫ ਵਿਜੀਲੈਂਸ ਅਫਸਰ ਰਾਜੀਵ ਸੇਖੜੀ, ਉਹ ਇੱਕ ਟੀਮ ਭੇਜਦੇ ਨੇ ਅੰਮ੍ਰਿਤਸਰ ਦੇ ਵਿੱਚ ਵੀ ਕਿੰਨੇ ਹੋਟਲ ਇਲੀਗਲ ਬਣੇ ਨੇ। ਦੋ ਦਿਨ ਉਹਨਾਂ ਦੀ ਟੀਮ ਰਹਿੰਦੀ ਹੈ ਤੇ ਇੱਥੇ ਸਿਰਫ ਦੱਸਦੇ ਕਿ ਤੇਈ ਹੋਟਲ ਜਿਹੜੇ ਆ ਉਹ ਬਣੇ ਨੇ। ਉਹਨਾਂ ਦੇ ਉੱਤੇ ਕਾਰਵਾਈ ਕਰਨ ਦਾ ਸਮਾਂ ਦਿੱਤਾ ਗਿਆ ਸੀ ਪੰਦਰਾਂ ਜਨਵਰੀ ਦਾ। ਕੁਝ ਹੋਟਲਾਂ ਤੇ ਕਾਰਵਾਈ ਹੋਈ ਪਰ ਬਾਕੀਆਂ ਤੇ ਕਾਰਵਾਈ ਨਹੀਂ ਹੋਈ। ਹੁਣ ਇਹ ਇੰਨੇ ਢੀਠ ਹੋ ਗਏ ਆ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਹਿਲੇ ਵੀ ਬਹੁਤ ਸਾਰੇ ਜਿਹੜੇ ਅਧਿਕਾਰੀ ਚਾਰਜ ਸ਼ੀਟ ਹੋ ਚੁੱਕੇ ਨੇ, ਪਰ ਉਹਦਾ ਬਣਦਾ ਕੀ ਹੈ? ਚਾਰਜ ਸ਼ੀਟ ਹੋਣਾ ਜਾਂ ਸਸਪੈਂਡ ਕਰਨਾ ਕੋਈ ਸਜ਼ਾ ਨਹੀਂ ਹੈ। ਜਿਹੜਾ ਪੈਸਾ ਸਰਕਾਰ ਦੇ ਖਜ਼ਾਨੇ 'ਚ ਆਉਣਾ ਚਾਹੀਦਾ, ਉਹ ਪੈਸਾ ਇਹ ਲੁੱਟ-ਲੁੱਟ ਕੇ ਖਾ ਗਏ। ਤਾਂ ਹੀ ਤਾਂ ਇਹ ਸੱਚ ਆ ਕਿ ਨਗਰ ਨਿਗਮ ਕੰਗਾਲ ਹੁੰਦਾ ਗਿਆ ਤੇ ਇਹ ਅਫਸਰ ਜਿਹੜੇ ਨੇ ਮਾਲਾ ਮਾਲ ਹੁੰਦੇ ਗਏ। ਤੈਅ ਬਜ਼ਾਰੀ ਦਾ ਪੈਸਾ, ਰੇਹੜੀਆਂ ਵਾਲਿਆਂ ਕੋਲ ਪੈਸੇ ਲੈਣੇ ਇਹਨਾਂ ਦਾ ਜਿਹੜਾ ਅਧਿਕਾਰ ਬਣ ਗਿਆ। ਕਿਸ ਤਰ੍ਹਾਂ ਉੱਥੋਂ ਇਹ ਉਗਰਾਹੀ ਕਰਦੇ ਰਹਿੰਦੇ ਨੇ। ਪ੍ਰਥਮੇਸ਼ ਮੋਹਨ ਅੱਜ ਫਿਰ ਸਾਡੇ ਨਾਲ ਨੇ, ਇਹ ਕਾਰਪੋਰੇਸ਼ਨ ਦੇ ਵਿੱਚ ਹੋ ਰਹੇ ਭ੍ਰਸ਼ਟਾਚਾਰ ਦਾ ਅੱਜ ਖੁਲਾਸਾ ਕਰਨਗੇ। ਇਹਨਾਂ ਨੇ ਪਹਿਲੇ ਵੀ ਬੜੇ ਸਾਰੇ ਮੁੱਦੇ ਚੁੱਕੇ ਨੇ। ਪ੍ਰਥਮੇਸ਼ ਜੀ, ਅੱਜ ਤੁਸੀਂ ਕੀ ਲੈ ਕੇ ਆਏ ਹੋ, ਕੀ ਨਵਾਂ ਖੁਲਾਸਾ ਕਰਨ ਲੱਗੇ ਹੋ ਅੱਜ?
ਜੀ ਮੈਂ ਤੁਹਾਡੇ ਕੋਲ ਲੈ ਕੇ ਆਇਆ, ਜਿਸ ਤਰ੍ਹਾਂ ਤੁਸੀਂ ਹੁਣੇ ਗੱਲ ਕੀਤੀ ਕਿ ਸੀਵੀਓ ਦੀ ਟੀਮ ਦੋ ਦਿਨ ਇੱਥੇ ਰਹੀ ਹੈ।
ਜੀ।
ਇੱਥੋਂ ਦੇ ਜਿਹੜੇ ਅਫਸਰ ਨੇ ਉਹਨਾਂ ਨੂੰ ਨਾ ਸੀਵੀਓ ਦੀ ਟੀਮ ਦਾ ਡਰ, ਨਾ ਸੀਵੀਓ ਦਾ ਡਰ, ਈਵਨ ਨਾ ਆਪਣੇ ਡਾਇਰੈਕਟਰ ਤੇ ਸੈਕਟਰੀ ਦਾ ਡਰ ਹੈ।
ਜੀ।
ਕਿਸੇ ਦੀ ਉਹਨਾਂ ਨੂੰ ਕੋਈ ਪਰਵਾਹ ਨਹੀਂ, ਕਿਸੇ ਦਾ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ।
ਜੀ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇੱਕ ਸ਼ਿਕਾਇਤ ਕੀਤੀ ਸੀ ਸਾਊਥ ਦੇ ਕੁਝ ਹੋਟਲ ਨੇ।
ਜੀ।
ਮੇਰੀ ਸ਼ਿਕਾਇਤ ਸੀ ਕਿ ਉੱਥੇ ਇੱਕ ਲੇਡੀ ਇੰਸਪੈਕਟਰ ਲੱਗੀ ਰਾਜ ਰਾਣੀ ਨਾਂ ਦੀ, ਉਹਦੇ ਨਾਲ ਏਟੀਪੀ ਲੱਗਾ ਵਜ਼ੀਰ ਰਾਜ, ਜਿਹੜੀ ਕਿ ਦੋਨਾਂ ਦੀ ਜੋੜੀ ਬੜੀ ਮਸ਼ਹੂਰ ਪਿੱਛੇ ਜਿਹੇ ਵੀ ਕਾਗਜ਼ਾਂ 'ਚ ਵੀ ਹੋਈ ਸੀ।
ਜੀ। ਜੀ।
ਇਹ ਕੀ ਕਰਦੇ ਸੀ, ਜਿੰਨੇ ਇਲੀਗਲ ਹੋਟਲ ਆ ਉਹ ਇਹਨਾਂ ਦੇ ਏਰੀਏ ਵਿੱਚ ਬਣ ਰਹੇ ਨੇ, ਤੜਾ ਤੜ ਬਣ ਰਹੇ ਨੇ, ਜਿਨ੍ਹਾਂ ਦੀਆਂ ਮੈਂ ਫੋਟੋਆਂ ਖਿੱਚ ਕੇ ਪ੍ਰੋਪਰ ਨਾਲ ਲਗਾਈਆਂ ਸੀ ਆਪਣੀ ਸ਼ਿਕਾਇਤ ਦੇ ਨਾਲ।
ਜੀ।
ਔਰ ਦੂਜੇ ਪਾਸੇ ਮੈਂ ਸੇਮ ਦਿਨ ਸ਼ਿਕਾਇਤ ਕੀਤੀ ਸੀ ਕਿ ਜਿੱਥੇ ਸਰਕਾਰ ਦੇ ਖਜ਼ਾਨੇ 'ਚ ਪੈਸਾ ਜਮ੍ਹਾਂ ਹੋਣੇ ਆ, ਇਹਨਾਂ ਦੇ ਪੋਰਟਲ 'ਚੋਂ ਜਿਹੜੀਆਂ ਫਾਈਲਾਂ ਪਾਸ ਕਰਕੇ ਸਰਕਾਰ ਨੂੰ ਰੈਵਨਿਊ ਇਕੱਠਾ ਕਰਕੇ ਦੇਣਾ, ਉਹ ਇਹ ਦੋਨੋਂ ਜਣੇ ਤੇ ਫਾਈਲਾਂ ਪਾਸ ਨਹੀਂ ਸੀ ਕਰਦੇ। ਆਪਣੇ ਪੋਰਟਲ ਵਿੱਚ ਘੱਟੋ ਘੱਟ ਦੋ ਦੋ ਢਾਈ ਢਾਈ ਮਹੀਨੇ ਤੱਕ ਫਾਈਲਾਂ ਜਿਹੜੀਆਂ ਪਾ ਕੇ ਰੱਖਦੇ ਨੇ।
ਮਤਲਬ ਤੁਹਾਡਾ ਕਹਿਣਾ ਕਿ ਜਿਹੜਾ ਪੈਸਾ ਸਰਕਾਰ, ਬਿਲਕੁਲ ਠੀਕ ਹੈ, ਜੇ ਕੋਈ ਨਕਸ਼ਾ ਪਾਸ ਕਰਾਏਗਾ ਤਾਂ ਪੈਸਾ ਮਿਲੇਗਾ ਸਰਕਾਰ ਨੂੰ, ਪਰ ਇਹ ਕਹਿੰਦੇ ਵੀ ਬਿਨਾਂ ਨਕਸ਼ੇ ਤੋਂ ਬਣਾਈ ਜਾ, ਵੀ ਤੂੰ ਅਪਲਾਈ ਕਰਦੇ ਬਣਾਈ ਜਾ।
ਸਰਕਾਰ ਨੂੰ। ਇਹ ਜੇ ਸਰਕਾਰ ਨੂੰ ਪੈਸਾ ਚਲਾ ਗਿਆ ਤੇ ਇਹਨਾਂ ਕੋਲ ਕੀ ਆਏਗਾ? ਇਹਨਾਂ ਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ। ਔਰ ਸੀਵੀਓ ਦੀ ਟੀਮ,
ਨਹੀਂ ਨਹੀਂ, ਸਰਕਾਰ ਨੂੰ ਤੇ ਪੈਸਾ ਆਏਗਾ ਨਾ ਜੀ। ਇਹ ਤੇ ਫਿਰ ਇਹ ਕਹਿੰਦੇ ਵੀ ਇਲੀਗਲ ਬਣਾ, ਮੰਨ ਲਓ ਜੇ ਕਿਸੇ ਦੀਆਂ ਦੋ ਮੰਜ਼ਿਲਾਂ ਬਣੀਆਂ, ਉਹਨੂੰ ਕਹਿੰਦੇ ਤੂੰ ਚਾਰ ਬਣਾ ਲੈ, ਜਿਹਦੀਆਂ ਚਾਰ ਬੰਨੀਆਂ ਉਹਨੂੰ ਕਹਿੰਦੇ ਤੂੰ ਅੱਠ ਬਣਾ ਲੈ। ਤਿੰਨ ਫੁੱਟ ਗਲੀ ਦੇ ਵਿੱਚ ਹੋਟਲ ਨਹੀਂ ਬਣ ਸਕਦਾ, ਇਹ ਕਹਿੰਦੇ ਛੇ ਛੇ ਮੰਜ਼ਿਲਾਂ ਬਣਾ ਲੈ। ਪੈਸੇ ਤੇ ਇਹਨਾਂ ਨੂੰ ਆ ਹੀ ਜਾਣੇ ਆ, ਕਿਉਂਕਿ ਇਹਨਾਂ ਨੂੰ ਚੋਰ ਰਾਹ ਬਹੁਤ ਆਉਂਦੇ ਆ।
ਦੇਖੋ ਜੀ, ਤੁਹਾਡੀ ਗੱਲ ਬਿਲਕੁਲ ਠੀਕ ਆ। ਇਹ ਜਿਹੜੇ ਆ ਸੈਂਟਰ ਹਲਕੇ 'ਚ ਜਾ ਕੇ ਦੇਖੋ, ਦਰਬਾਰ ਸਾਹਿਬ ਦੇ ਕੋਲ ਕਿੰਨੇ ਹੋਟਲ ਬਣ ਚੁੱਕੇ ਨੇ ਔਰ ਇਹ ਦੜਾ ਦੜ ਹੋਟਲ ਬਣ ਰਹੇ ਨੇ। ਕੋਈ ਇਹਨਾਂ ਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ, ਨਾ ਹੀ ਅੰਮ੍ਰਿਤਸਰ ਇਹਨਾਂ ਦੇ ਅਫਸਰ ਸੁਣਦੇ ਨੇ। ਅੰਮ੍ਰਿਤਸਰ ਜੁਆਇੰਟ ਕਮਿਸ਼ਨਰ ਕੋਲ ਚਾਰਜ ਹੈ ਇਸ ਵੇਲੇ, ਜੇ ਉਹਨਾਂ ਨੂੰ ਫੋਨ ਕਰ ਲਓ ਤੇ ਉਹ ਮੈਸੇਜ ਕਰ ਦਿੰਦੇ ਜੀ ਕਾਲ you back. ਜੇ ਦਫ਼ਤਰ ਚੱਲ ਜਾਓ ਤੇ ਪਤਾ ਲੱਗਦਾ ਜੀ ਜੇਸੀ ਸਾਹਿਬ ਮੀਟਿੰਗ 'ਚ ਨੇ। ਕੰਮ ਕੋਈ ਹੋ ਨਹੀਂ ਰਿਹਾ, ਤਨਖਾਹਾਂ ਇਹਨਾਂ ਕੋਲ ਪੈ ਨਹੀਂ ਰਹੀਆਂ, ਕਾਰਪੋਰੇਸ਼ਨ ਦਾ ਮੰਦਾ ਹਾਲ ਹੈ।
ਨਹੀਂ, ਤੁਸੀਂ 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 ਇਹਨੂੰ ਲੈ ਕੇ ਸ਼ਿਕਾਇਤਾਂ ਡਾਇਰੈਕਟਰ ਸਾਹਿਬ ਦੇ ਵੀ ਕੀਤੀਆਂ, ਸੈਕਟਰੀ ਸਾਹਿਬ ਨੂੰ ਵੀ ਕੀਤੀਆਂ, ਬਹੁਤ ਸਾਰੀਆਂ ਤੁਸੀਂ ਆਰਟੀਆਈ ਵੀ ਪਾਉਂਦੇ ਰਹਿੰਦੇ ਹੋ, ਤੇ ਪਿੱਛੇ ਹੋਰ ਤੁਸੀਂ ਖੁਲਾਸਾ ਕੀਤਾ ਸੀ ਵੀ ਕਾਰਪੋਰੇਸ਼ਨ ਦਾ ਜਿਹੜਾ ਪੈਸਾ ਉਹ ਕਿਸ ਤਰ੍ਹਾਂ ਗੋਲਮੋਲ ਕਰ ਗਏ, ਤੇ ਮਤਲਬ ਕੀ ਸ਼ਿਕਾਇਤਾਂ ਤੱਕ ਹੀ ਸੀਮਿਤ ਰਹਿੰਦੇ ਹੋ?
ਜੇਸੀ ਸਾਹਿਬ ਦੇਖੋ ਜੀ, ਇਹ ਸ਼ਿਕਾਇਤਾਂ ਤੱਕ ਹੀ ਸੀਮਿਤ ਆ। ਡਾਇਰੈਕਟਰ ਨੇ ਮੇਰੀ ਸ਼ਿਕਾਇਤ ਤੇ ਸਾਊਥ ਦੇ ਹੋਟਲਾਂ ਦੀ ਇਹਨਾਂ ਨੂੰ ਇਨਕੁਆਇਰੀ ਮਾਰਕ ਕਰਤੀ ਕਿ ਰਾਏ ਰਾਣੀ ਤੇ ਵਜ਼ੀਰ ਰਾਏ ਦੇ ਖਿਲਾਫ ਜਿਹੜੀ ਸ਼ਿਕਾਇਤ ਆ, ਪੰਜਾਂ ਹੋਟਲਾਂ ਦੀ ਜਿਹੜੀ ਆ, ਉਹਨਾਂ ਨੇ ਲਿਖ ਕੇ ਨਾਮ ਦਿੱਤੇ ਕਿ ਇਨਕੁਆਇਰੀ ਕਰਕੇ ਜਲਦ ਤੋਂ ਜਲਦ ਦੱਸਿਆ ਜਾਵੇ। ਨਾ ਅੱਜ ਤੱਕ ਉਹ ਪੋਰਟਲ ਦੀ ਕਿਸੇ ਨੇ ਜਾਂਚ ਕੀਤੀ ਆ, ਨਾ ਹੀ ਉਸ ਹੋਟਲ 'ਚ ਜਾ ਕੇ ਦੇਖਿਆ। ਈਵਨ ਮੈਂ ਇਹਨਾਂ ਦੇ ਜੁਆਇੰਟ ਕਮਿਸ਼ਨਰ ਨੂੰ ਇਹ ਮੈਸੇਜ ਵੀ ਕਰ ਚੁੱਕਾ ਵਾਂ ਕਿ ਮੇਰੇ ਨਾਲ ਚੱਲੋ, ਤੁਹਾਨੂੰ ਸੀਵੀਓ ਦੀ ਟੀਮ ਨੇ ਤੇਈ ਬਿਲਡਿੰਗਾਂ ਦੀ ਸੂਚੀ ਦਿੱਤੀ ਆ, ਮੇਰੇ ਨਾਲ ਚੱਲੋ, ਤੁਹਾਨੂੰ ਮੈਂ ਤਿੰਨ ਸੌ ਬਿਲਡਿੰਗਾਂ ਜਿਹੜੀਆਂ ਇੱਕੋ ਹਲਕੇ 'ਚ ਦਿਖਾ ਦਿੰਦਾ ਜਿਹੜੀਆਂ ਇਲੀਗਲ ਚੱਲ ਰਹੀਆਂ ਨੇ। ਔਰ
ਤੇ ਫਿਰ ਨਹੀਂ ਪ੍ਰਥਮੇਸ਼ ਜੀ, ਫਿਰ ਸਰਕਾਰ ਤਾਂ ਆਈ ਸੀ ਬਦਲਾਵ ਦੇ ਨਾਂ ਤੇ, ਦੇਖੋ ਲੋਕਾਂ ਬਦਲਾਵ ਦੇ ਨਾਂ ਤੇ ਵੋਟਾਂ ਵੀ ਪਈਆਂ, ਉਹਨਾਂ ਨੂੰ ਜਿਤਾਇਆ ਵੀ, ਤੇ ਮਾਨ ਸਾਹਿਬ ਨੇ ਬਹੁਤ ਸਾਰੇ ਭ੍ਰਿਸ਼ਟਾਚਾਰੀ ਅੰਦਰ ਵੀ ਕੀਤੇ। ਕੀ ਤੁਹਾਨੂੰ ਲੱਗਦਾ ਵੀ ਤੁਹਾਡੀ ਆਵਾਜ਼ ਮਾਨ ਸਾਹਿਬ ਤੱਕ ਨਹੀਂ ਪਹੁੰਚ ਰਹੀ ਜਾਂ ਤੁਸੀਂ ਮਾਨ ਸਾਹਿਬ ਨੂੰ ਵੀ ਬਹੁਤ ਸਾਰੀਆਂ ਚਿੱਠੀਆਂ ਲਿਖਦੇ ਹੋ?
ਮੈਂ ਮਾਨ ਸਾਹਿਬ ਨੂੰ ਵੀ ਹਰ ਚਿੱਠੀ ਲਿਖਦਾ, ਬਦਲਾਵ ਆਇਆ, ਪਰ ਬਦਲਾਵ ਇਦਾਂ ਦਾ ਆਇਆ ਕਿ ਮਾਨ ਸਾਹਿਬ ਨੇ ਐਡਾ ਵੱਡਾ ਬਦਲਾਵ ਲਿਆਤਾ ਕਿ ਅੰਮ੍ਰਿਤਸਰ 'ਚ ਕਮਿਸ਼ਨਰ ਹੀ ਬਦਲਤਾ ਔਰ ਜੁਆਇੰਟ ਕਮਿਸ਼ਨਰ ਨੂੰ ਚਾਰਜ ਦੇ ਦਿੱਤਾ।
ਨਹੀਂ ਨਹੀਂ, ਉਦੋਂ ਕਮਿਸ਼ਨਰ ਨੇ ਕਿਹੜੀਆਂ ਇਲੀਗਲ ਬਿਲਡਿੰਗਾਂ ਰਕਾਈਆਂ ਸੀ ਜੀ? ਜਾਂ ਉਦੋਂ ਬਿਲਡਿੰਗਾਂ ਜਦੋਂ ਕਮਿਸ਼ਨਰ ਸੀ, ਕੋਈ ਵੀ ਏ ਬੀ ਸੀ ਮੈਂ ਨਾਮ ਨਹੀਂ ਲੈਣਾ ਚਾਹੂੰਗਾ, ਉਦੋਂ ਇਲੀਗਲ ਨਿਰਮਾਣ ਰੁਕ ਗਏ ਸੀਗੇ?
ਨਹੀਂ ਜੀ,
ਕੀ ਉਦੋਂ ਐਮਟੀਪੀ ਡਿਪਾਰਟਮੈਂਟ ਬਿਲਕੁਲ ਦੁੱਧਾ ਧੋਤਾ ਹੋ ਗਿਆ ਸੀ?
ਨਹੀਂ ਜੀ, ਐਮਟੀਪੀ ਡਿਪਾਰਟਮੈਂਟ ਤੋਂ ਤੇ ਵਾਰੇ ਜਾਈਏ।
ਇਹਨਾਂ ਦੀ ਉੱਤੇ ਤੱਕ ਸਾਰਿਆਂ ਦੀ ਸੈਟਿੰਗ ਆ, ਇਹਨਾਂ ਦੇ ਡਾਇਰੈਕਟਰ ਦਫ਼ਤਰ ਵੀ ਸਾਰਿਆਂ ਨਾਲ ਸੈਟਿੰਗ ਆ।
ਜੀ।
ਜਿਹੜੇ ਬੰਦੇ ਉੱਥੇ ਪੈਸੇ ਭਰਦੇ ਨੇ, ਅੱਜ ਰਿਕਾਰਡ ਚੈੱਕ ਕਰ ਲਓ ਇਹਨਾਂ ਦਾ ਕੀਤਾ ਜਾਵੇ, ਉਹ ਸਾਰੇ ਦੇ ਸਾਰੇ ਬੰਦੇ ਅੰਮ੍ਰਿਤਸਰ ਹੀ ਲੱਗੇ ਨੇ ਜੀ। ਔਰ ਜਿਹੜੇ ਬੰਦੇ ਪੈਸੇ ਨਹੀਂ ਭਰਦੇ ਉਹਨਾਂ ਨੂੰ ਕਦੀ ਕਿਤੇ ਲਾ ਦਿੰਦੇ, ਕਦੀ ਕਿਤੇ ਲਾ ਦਿੰਦੇ। ਔਰ ਜਿਨ੍ਹਾਂ ਬੰਦਿਆਂ ਦੇ ਖਿਲਾਫ ਬਹੁਤ ਸ਼ਿਕਾਇਤਾਂ ਨੇ, ਉਹ ਡਾਇਰੈਕਟਰ ਦਫ਼ਤਰ ਸਾਰੀਆਂ ਡੱਕੀਆਂ ਜਾਂਦੀਆਂ। ਜੇ ਉੱਧਰੋਂ ਕੋਈ ਕਾਰਵਾਈ ਲਈ ਆਉਂਦੀ ਹੈ ਤੇ ਇੱਧਰ ਡੱਕੀ ਜਾਂਦੀ ਹੈ।
ਮਤਲਬ ਤੁਹਾਨੂੰ ਲੱਗਦਾ ਵੀ ਸਭ ਰਲੇ ਆ, ਇੱਕੋ ਥੈਲੀ ਦੇ ਚੱਟੇ ਬੱਟੇ ਆ?
ਦੇਖੋ ਜੀ, ਮੈਂ ਜਦੋਂ ਇਕਾਹਠ ਲੱਖ ਦਾ ਇਹਨਾਂ ਦਾ ਘਪਲਾ ਸਾਹਮਣੇ ਲਿਆਂਦਾ, ਉਸ ਤਰ੍ਹਾਂ ਦੇ ਮਾਨ ਸਾਹਿਬ ਕਹਿੰਦੇ ਜੀ ਮੇਰੀ ਵਿਜੀਲੈਂਸ ਬਹੁਤ ਕੁਛ ਕਰ ਰਹੀ, ਪਰ ਮੈਂ ਦਾਅਵੇ ਨਾਲ ਕਹਿੰਦਾ ਜੀ ਇਹਨਾਂ ਦੀ ਜਿਹੜੀ ਵਿਜੀਲੈਂਸ ਆ ਸਿਰਫ ਤੇ ਸਿਰਫ ਕਾਂਗਰਸ ਦੇ ਤਹਿਤ ਰਹਿ ਗਈ ਆ ਕਿ ਉਹਨਾਂ ਨੂੰ ਅੰਦਰ ਦੇ ਦਿਓ, ਜਿਹੜੇ ਅਫਸਰ ਨੇ ਮਿਲੀ ਭੁਗਤ ਕਰ ਰਹੇ ਉਹ ਆਜ਼ਾਦ ਘੁੰਮ ਰਹੇ ਨੇ। ਨਾ ਹੀ ਵਿਜੀਲੈਂਸ ਕੋਈ ਕਾਰਵਾਈ ਕਰ ਰਹੀ ਆ, ਨਾ ਹੀ ਮਾਨ ਸਾਹਿਬ ਦੀ ਕੋਈ ਟੀਮ ਕਰ ਰਹੀ ਆ। ਮੈਂ ਤੇ ਈਵਨ ਮਾਨ ਸਾਹਿਬ ਨੂੰ ਵੀ ਰਿਕੁਐਸਟ ਕਰਦਾ, ਜੇ ਤੁਸੀਂ ਐਡੇ ਹੀ ਸਾਫ਼ ਤੇ ਸੱਚੇ ਇਮਾਨਦਾਰ ਜੇ, ਆਪਣੇ ਸੀਵੀਓ ਨੂੰ ਕਹੋ ਜਾਂ ਡਾਇਰੈਕਟਰ ਨੂੰ ਕਹੋ ਕਿ ਆਪਣੀ ਕੋਈ ਟੀਮ ਇੱਥੇ ਭੇਜਣ ਅੰਮ੍ਰਿਤਸਰ, ਮੈਂ ਨਾਲ ਜਾ ਕੇ ਕੱਲਾ ਕੱਲਾ ਹੋਟਲ ਵੈਰੀਫਾਈ ਕਰਵਾਉਣਾ।
ਮਤਲਬ ਇਹ ਚੈਲੰਜ ਤੁਸੀਂ ਕਰ ਰਹੇ ਹੋ ਮਾਨ ਸਾਹਿਬ ਨੂੰ ਵੀ, ਮਾਨ ਸਾਹਿਬ ਆਪਣੀ ਤੁਸੀਂ ਟੀਮ ਨਾਲ ਭੇਜੋ, ਤੁਸੀਂ ਜਾ ਕੇ ਦੱਸੋਗੇ ਵੀ ਕਿਹੜਾ ਇਲੀਗਲ ਹੋਟਲ ਬਣ ਰਿਹਾ ਤੇ ਜਿਹਦੇ ਚੋਂ ਪੈਸੇ ਖਾਦੇ ਜਾ ਰਹੇ।
ਜੀ ਬਿਲਕੁਲ, ਮੈਂ ਤੇ ਇਹਨਾਂ ਦੇ ਜੁਆਇੰਟ ਕਮਿਸ਼ਨਰ ਨੂੰ ਵੀ ਬਾਰ-ਬਾਰ ਰੋਜ਼ ਫੋਨ ਕਰਦਾ, ਰੋਜ਼ ਮੈਸੇਜ ਪਾਉਂਦਾ, ਈਵਨ ਲਿਖ ਵੀ ਦਿੱਤਾ ਕਿ ਤੁਸੀਂ ਮੇਰੇ ਨਾਲ ਚੱਲ ਕੇ ਦੇਖੋ, ਆਪਣਾ ਕੀਮਤੀ ਸਮੇਂ ਚੋਂ ਇੱਕ ਦੋ ਘੰਟੇ ਕੱਢੋ, ਮੈਂ ਤੁਹਾਨੂੰ ਇਲੀਗਲ ਬਿਲਡਿੰਗਾਂ ਦਿਖਾਵਾਂ।
ਆਹ ਵੇਖੋ, ਤੁਸੀਂ ਕੋਈ ਇਹ ਵੀ ਦਿਖਾਣਾ ਉਹਨਾਂ ਨੂੰ ਵੀ ਜਿੱਥੋਂ ਪੈਸਾ ਇਹਨਾਂ ਨੂੰ ਆ ਸਕਦਾ ਹੈ, ਰੈਵਨਿਊ। ਜੇ ਮੰਨ ਲਓ ਕਿਤੇ ਗਲਤ ਕੰਮ ਹੋ ਰਿਹਾ, ਕੋਈ ਹੋਟਲ ਦੋ ਮੰਜ਼ਿਲਾ ਬਣਨਾ, ਉਹ ਪੰਜ ਮੰਜ਼ਿਲਾ ਬਣ ਗਿਆ, ਤੇ ਇੱਥੋਂ ਉਹਨਾਂ ਨੂੰ ਤਾਂ ਰੈਵਨਿਊ ਮਿਲਣਾ ਜੀ, ਫਿਰ ਤਾਂ ਉਹਨਾਂ ਨਾਲ ਜਾਂਚ ਇਹਨਾਂ ਨੂੰ ਕੀ ਇਤਰਾਜ਼ ਹੈ?
ਦੇਖੋ ਜੀ, ਜਿਹੜੇ ਹਰਦੀਪ ਸਿੰਘ ਨੇ ਉਹ ਤੇ ਮੈਨੂੰ ਲੱਗਦਾ ਕਿ ਅਸੀਂ ਗਲੀਆਂ 'ਚ ਜਿਸ ਤਰ੍ਹਾਂ ਦੇਖਦੇ ਨਾ ਬਾਬੇ ਆਉਂਦੇ ਆ, ਉਹਨਾਂ ਨੇ ਸੱਪ ਟੋਕਰੀ 'ਚ ਪਾਇਆ ਹੁੰਦਾ, ਸੱਪ ਦੇ ਦਰਸ਼ਨ ਕਰਾ ਕੇ ਸਾਡੇ ਕੋਲ ਪੈਸੇ ਲੈ ਜਾਂਦੇ। ਇੱਥੇ ਸੱਪ ਦਾ ਕੰਮ ਇੱਥੇ ਹਰਦੀਪ ਸਿੰਘ ਹੀ ਕਰ ਰਹੇ ਨੇ, ਅਫਸਰਾਂ ਨੇ ਉਹਨਾਂ ਨੂੰ ਟੋਕਰੀ 'ਚ ਆਪਣੀ 'ਚ ਪਾਇਆ ਦਾ। ਜਦੋਂ ਕਿਸੇ ਕੋ ਹੋਟਲ ਕੋ ਪੈਸੇ ਲੈਣੇ ਹੁੰਦੇ ਡਰਾ ਲੈਂਦੇ ਉਹਨਾਂ ਨੂੰ, ਪੈਸੇ ਲੈ ਲੈਂਦੇ ਆ ਤੇ ਹਰਦੀਪ ਸਿੰਘ ਜੀ ਕੋਈ ਡੰਗ ਨਹੀਂ ਮਾਰਦੇ, ਕੋਈ ਕੁਛ ਨਹੀਂ ਕੰਮ ਕਰ ਰਹੇ, ਇਲੀਗਲ ਬਿਲਡਿੰਗਾਂ ਬਣ ਰਹੀਆਂ ਨੇ ਇੱਥੇ।
ਅੱਛਾ, ਤੁਹਾਡਾ ਇਹ ਵੀ ਕਹਿਣਾ, ਦੇਖੋ ਇਹ ਵੀ ਆਰੋਪ ਹੈ ਵੀ ਜਿਹੜੇ ਇੱਥੇ ਹੀ ਕਲਰਕ, ਇੱਥੇ ਇੰਸਪੈਕਟਰ, ਇੱਥੇ ਏਟੀਪੀ, ਇੱਥੇ ਐਮਪੀ, ਮਤਲਬ ਇਹ ਇਕੱਲਾ ਐਮਟੀਪੀ ਡਿਪਾਰਟਮੈਂਟ ਦੀ ਗੱਲ ਕਰ ਰਿਹਾ ਮੈਂ, ਬਾਕੀ ਜਿਹੜੇ ਡਿਪਾਰਟਮੈਂਟ ਹੋਰ ਵੀ ਤਾਂ ਬਹੁਤ ਸਾਰੇ ਡਿਪਾਰਟਮੈਂਟ ਨੇ ਨਾ ਜੀ ਇੱਥੇ ਕਾਰਪੋਰੇਸ਼ਨ ਦੇ ਵਿੱਚ ਇੱਕ ਬਹੁਤ ਸਾਰਾ ਮੁਲਾਜ਼ਮ ਕੰਮ ਕਰਦੇ ਆ, ਵੀ ਇਹ ਸਾਰੇ ਡਿਪਾਰਟਮੈਂਟ 'ਚ ਇੱਦਾਂ ਘਾਲ ਮਿਲਿਆ ਜਾਂ ਸਿਰਫ ਇਹ ਐਮਟੀਪੀ ਡਿਪਾਰਟਮੈਂਟ ਹੀ ਸਭ ਤੋਂ ਜ਼ਿਆਦਾ ਭ੍ਰਸ਼ਟ ਹੈ?
ਜੀ ਸਭ ਤੋਂ ਜ਼ਿਆਦਾ ਕਾਰਪੋਰੇਸ਼ਨ ਤੇ ਸਾਰੇ 'ਚ ਹੀ ਇਹੋ ਹੀ ਹਾਲ ਆ। ਸਭ ਤੋਂ ਜ਼ਿਆਦਾ ਕਮਾਊ ਪੁੱਤਰ ਜਿਹੜਾ ਇਹਨਾਂ ਦਾ ਐਮਟੀਪੀ ਡਿਪਾਰਟਮੈਂਟ ਹੀ ਆ। ਤੁਹਾਨੂੰ ਯਾਦ ਹੋਵੇਗਾ ਕਿ ਜਲੰਧਰ 'ਚ ਇੱਕ ਬੀਜੇਪੀ ਦੇ ਲੀਡਰ ਨੇ ਮੁੱਦਾ ਚੁੱਕਿਆ ਕਿ ਜਿੰਨਾ ਵੀ ਸਮਾਰਟ ਸਿਟੀ ਦਾ ਪੈਸਾ ਇਹ ਖਾ ਗਏ ਨੇ ਜਲੰਧਰ ਵਾਲੇ, ਉਹਦੀ ਇਨਕੁਆਇਰੀ ਵੀ ਚੱਲ ਰਹੀ ਜੀ। ਮੈਂ ਮੈਂ ਵੀ ਜੀ ਇਹਨਾਂ ਨੂੰ ਜਦੋਂ ਇੱਕ ਆਰਟੀਆਈ ਪਾਈ ਸਮਾਰਟ ਸਿਟੀ ਦੇ ਪੈਸੇ ਬਾਰੇ, ਆਰਟੀਆਈ 'ਚ ਪੁੱਛਿਆ ਗਿਆ ਜਾਂ ਮੇਰੀਆਂ ਹੋਰ ਵੀ ਜਿੰਨੀਆਂ ਆਰਟੀਆਈ ਨੇ, ਮਜਾਲ ਹੈ ਕਿਤੇ ਕੋਈ ਐਮਟੀਪੀ ਵਿਭਾਗ ਵਾਲੇ ਜਾਂ ਕੋਈ ਹੋਰ ਵਿਭਾਗ ਵਾਲਾ ਜਿਹੜਾ ਕਿ ਮੈਨੂੰ ਉਹਦਾ ਜਵਾਬ ਦੇ ਦੇਣ।
ਤੁਸੀਂ ਤੁਸੀਂ ਤੁਹਾਡੇ ਵੱਲੋਂ ਵੀ ਇੱਥੇ ਕੋਈ ਸ਼ਿਕਾਇਤ ਕੀਤੀ ਗਈ?
ਕੁਛ ਦਿਨ ਪਹਿਲਾਂ ਮੈਨੂੰ ਦਫ਼ਤਰ ਸੱਦ ਲਿਆ ਗਿਆ ਜੀ, ਤੁਹਾਡੀ ਇੱਕ ਆਰਟੀਆਈ ਦਾ ਵਾ ਅਸੀਂ ਫੈਸਲਾ ਕਰਨਾ।
ਪਰ ਕਿਸੇ ਨੇ ਕੋਈ ਸੁਣਵਾਈ ਨਹੀਂ। ਉਹ ਵਿਸ਼ਾਲ ਵਧਾਵਨ ਜੀ ਨੇ, ਉਹਨਾਂ ਨੇ ਬੁਲਾ ਕੇ ਹਾਜ਼ਰੀ ਲਵਾ ਕੇ ਇੱਕ ਨੋਟਿਸ ਪਾਸ ਕਰਤਾ, ਉਹ ਕਾਗਜ਼ਾਂ ਤੱਕ ਹੀ ਸੀਮਿਤ ਨੇ ਸਾਰੇ ਜਾਣੇ।
ਅੱਛਾ, ਬਿਲਕੁਲ ਇਹਨਾਂ ਦੀ ਗੱਲ ਠੀਕ ਹੈ ਵੀ ਸਮਾਰਟ ਸਿਟੀ ਨੂੰ ਲੈ ਕੇ ਜਲੰਧਰ ਦੇ ਵਿੱਚ ਜਿਹੜੀ ਬੀਜੇਪੀ ਦੀ ਟੀਮ ਹੈ, ਉਹਨਾਂ ਨੇ ਜਿਹੜੇ ਕਾਨੂੰਨ ਕੇਂਦਰੀ ਕਾਨੂੰਨ ਮੰਤਰੀ ਨੇ ਅਰਜੁਨ ਰਾਮ ਮੇਘਵਾਲ, ਉਹਨਾਂ ਨੂੰ ਸ਼ਿਕਾਇਤ ਕੀਤੀ ਸੀ ਤੇ ਉਹਨਾਂ ਨੇ ਉਸ ਸ਼ਿਕਾਇਤ ਦੇ ਬੇਸ ਦੇ ਉੱਤੇ ਜਿਹੜੇ ਸੈਂਟਰਲ ਮਿਨਿਸਟਰ ਨੇ ਹਰਦੀਪ ਸਿੰਘ ਪੁਰੀ, ਉਹਨਾਂ ਨੂੰ ਸ਼ਿਕਾਇਤ ਕਰਤੀ ਹੈ ਕਿ ਜਿਹੜਾ ਜਲੰਧਰ ਦੇ ਵਿੱਚ ਸਮਾਰਟ ਸਿਟੀ ਦਾ ਜਿਹੜਾ ਹਜ਼ਾਰ ਕਰੋੜ ਰੁਪਇਆ ਹੈ, ਕੀ ਉਹ ਪੈਸਾ ਲੱਗਿਆ? ਹੁਣ ਇਸ ਤਰ੍ਹਾਂ ਹੀ ਅੰਮ੍ਰਿਤਸਰ ਦੀ ਸ਼ਿਕਾਇਤ ਵੀ ਹੋਈ ਹੈ। ਮੇਰੀ ਗੱਲ ਹੋਈ ਸੀ ਜਿਹੜੇ ਸਾਬਕਾ ਬੀਜੇਪੀ ਦੇ ਪ੍ਰਧਾਨ ਨੇ ਸ਼ਵੇਤ ਮਲਿਕ, ਪੰਜਾਬ ਦੇ ਤੇ ਰਾਜ ਸਭਾ ਮੈਂਬਰ ਵੀ ਰਹਿ ਚੁੱਕੇ ਨੇ, ਉਹਨਾਂ ਦਾ ਵੀ ਕਹਿਣਾ ਕਿ ਅੰਮ੍ਰਿਤਸਰ ਸਮਾਰਟ ਸਿਟੀ ਨੂੰ ਲੈ ਕੇ ਵੀ ਜਿਹੜਾ ਬਹੁਤ ਸਾਰੇ ਘਪਲੇ ਦੀ ਜਿਹੜੀ ਬੋ ਸਾਹਮਣੇ ਆ ਰਹੀ ਹੈ, ਉਹ ਵੀ ਇਹਨੂੰ ਲੈ ਕੇ ਜਿਹੜੀ ਹੈ ਪੂਰੀ ਡਿਟੇਲ ਮੰਗ ਰਹੇ ਨੇ। ਤੇ ਹੁਣ ਪ੍ਰਥਮੇਸ਼ ਜੀ, ਇੱਕ ਤਾਂ ਤੁਹਾਡਾ ਲਈ ਹੋਟਲਾਂ ਦੀ ਤੁਹਾਡੀ ਸੂਈ ਜ਼ਿਆਦਾ ਹੁੰਦੀ ਹੈ ਤੇ
ਦੇਖੋ ਜੀ, ਮੈਂ ਤੁਹਾਨੂੰ ਹੋਟਲਾਂ ਦੀ ਇਹਨਾਂ ਦੀ ਗੱਲ ਦੱਸ ਦਿੰਦਾ, ਮੈਨੂੰ ਅੱਜ ਤੱਕ ਇਹਨਾਂ ਦੀ ਇੱਕ ਆਰ ਟੀ ਆਈ ਦਾ ਜਵਾਬ ਆਇਆ। ਇੱਕ ਮੈਂ ਸ਼ਿਕਾਇਤ ਕੀਤੀ ਸੀ, ਲੋਹਗੜ੍ਹ ਵਿਖੇ ਇੱਕ ਹੋਟਲ ਬਣ ਰਿਹਾ ਜਿਹੜਾ ਇਲੀਗਲ ਹੋਟਲ ਹੈ, ਔਰ ਉਹਨੇ ਤੁਹਾਡੀ ਗਲੀ ਸਰਕਾਰੀ ਦੇ ਉੱਤੇ ਲੈਂਟਰ ਪਾ ਦਿੱਤਾ।
ਜੀ।
ਇਹਨਾਂ ਨੂੰ ਮੈਂ ਉਹਦੀ ਆਰ ਟੀ ਆਈ ਵੀ ਪਾਈ, ਉਹਦੀ ਸ਼ਿਕਾਇਤ ਵੀ ਪਾਈ। ਇੱਥੇ ਇੱਕ ਨਵਜੋਤ ਨਾਂ ਦੀ ਇੰਸਪੈਕਟਰ ਹੈ ਜੀ, ਉਹ ਮੈਨੂੰ ਆਰ ਟੀ ਆਈ ਦਾ ਜਵਾਬ ਦੇ ਰਹੇ ਆ, ਜਦ ਕਿ ਉਸ ਹੋਟਲ ਦਾ ਨਹੀਂ ਦੱਸ ਰਹੇ। ਕਹਿ ਰਹੇ ਜੀ ਤੁਸੀਂ ਜਿਹੜੀ ਸ਼ਿਕਾਇਤ ਕੀਤੀ ਸਾਡੇ ਕੋਲ ਕੋਈ ਰਿਕਾਰਡ ਨਹੀਂ ਹੁੰਦਾ, ਜੇ ਰਿਕਾਰਡ ਲੈਣਾ ਹੈ ਕਿ ਡੈਰੀ ਨੰਬਰ ਤੇ ਡੀ ਆਰ ਨੰਬਰ ਜਿਹੜਾ ਵਾ ਉਹ ਸਾਨੂੰ ਦੱਸੋ। ਦੱਸੋ ਜੀ, ਆਮ ਬੰਦਾ D R number, diary number ਤੁਹਾਡੇ ਦਫ਼ਤਰ ਦਾ ਕਿੱਥੋਂ ਪਾਲੇਗਾ?
ਨਹੀਂ, ਪਹਿਲੇ ਤੇ ਦੇਖੋ ਬੰਦਾ ਸ਼ਿਕਾਇਤ ਨਹੀਂ ਕਰਦਾ, ਜੇ ਕੋਈ ਬੰਦਾ ਹਿੰਮਤ ਕਰਕੇ ਸ਼ਿਕਾਇਤ ਕਰਦਾ ਤੇ ਫਿਰ ਇਹ ਉਹਨਾਂ ਨੂੰ ਉਲਝਾ ਛੱਡਦੇ ਨੇ। ਵੈਸੇ ਤੇ ਗੱਲ ਤੇ ਬਿਲਕੁਲ ਠੀਕ ਹੈ। ਸਾਡੀ ਇਹ ਜਿਹੜੇ ਲੋਕਲ ਬਾਡੀ ਸੈਕਟਰੀ ਨੇ ਅਜੋਏ ਸ਼ਰਮਾ, ਉਹਨਾਂ ਨੂੰ ਵੀ ਬੇਨਤੀ ਹੈ ਤੇ ਲੋਕਲ ਬਾਡੀ ਡਾਇਰੈਕਟਰ ਜਿਹੜੇ ਉਹਨਾਂ ਨੂੰ ਵੀ ਬੇਨਤੀ ਹੈ, ਜੇ ਮੰਨ ਲਓ ਇੱਕ ਬੰਦਾ ਡਾਡਾ ਮਾਰ ਕੇ ਕਹਿ ਰਿਹਾ ਵੀ ਇਲੀਗਲ ਨਿਰਮਾਣ ਹੋ ਰਿਹਾ ਤੇ ਤੁਹਾਡਾ ਜਿਹੜਾ ਐਮਟੀਪੀ ਡਿਪਾਰਟਮੈਂਟ ਹੈ ਭ੍ਰਿਸ਼ਟ ਭ੍ਰਸ਼ਟਾਚਾਰੀ ਦਾ ਅੱਡਾ ਬਣ ਚੁੱਕਿਆ। ਬਹੁਤ ਸਾਰੀਆਂ ਇਲੀਗਲ ਕਲੋਨੀਆਂ ਪਹਿਲੇ ਬਣੀਆਂ ਸੀ, ਜਦੋਂ ਸਰਕਾਰ ਆਈ ਸੀ ਕਹਿੰਦੇ ਸੀ ਸਾਢੇ ਚੌਦਾਂ ਹਜ਼ਾਰ ਦੇ ਕਰੀਬ ਕਰੀਬ ਪੰਜਾਬ ਦੇ ਵਿੱਚ ਕਲੋਨੀਆਂ ਬਣ ਚੁੱਕੀਆਂ, ਉਹਨਾਂ ਤੇ ਕਾਰਵਾਈ ਹੋਏਗੀ, ਪਰ ਕਲੋਨੀਆਂ ਹਜੇ ਵੀ ਉਸ ਤਰ੍ਹਾਂ ਹੀ ਬਣੀਆਂ ਜਾ ਰਹੀਆਂ। ਮਤਲਬ ਆਮ ਬੰਦਾ ਜਿਹੜਾ ਉੱਥੇ ਘਰ ਲੈ ਲੈਂਦਾ, ਮੁੜ ਕੇ ਮੁੜ ਕੇ ਉਹ ਬੱਤੀ ਪਾਣੀ ਦੇ ਕਨੈਕਸ਼ਨ ਨਹੀਂ ਮਿਲਦੇ, ਐਨਓਸੀ ਨਹੀਂ ਮਿਲਦੀ। ਵੀ ਤੁਸੀਂ ਚਾਹੁੰਦੇ ਹੋ ਵੀ ਲੋਕ ਇਸ ਤਰ੍ਹਾਂ ਹੀ ਰੋਂਦੇ ਰਹਿਣ? ਕੋਈ ਹੋਰ ਵੀ ਕੁਝ ਕਹਿਣਾ?
ਕਿੱਡਾ ਵੱਡਾ ਮੁੱਦਾ ਮੈਂ ਪਿੱਛੇ ਚੁੱਕਿਆ ਸੀ, ਇਹਨਾਂ ਦੀ ਜੇਲ੍ਹ ਦੇ ਮਗਰਲੇ ਪਾਸੇ ਜਿਹੜੀ ਕਲੋਨੀ ਬਣ ਰਹੀ ਹੈ, ਨਾ ਹੀ ਐਮਟੀਪੀ ਵਿਭਾਗ ਤੇ ਕੋਈ ਅਸਰ ਪਿਆ, ਉਹ ਕਲੋਨੀ ਅੱਜ ਦੀ ਡੇਟ 'ਚ ਵੀ ਕੰਮ ਚੱਲ ਰਿਹਾ।
ਜੀ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਕਿੱਥੇ ਮਾਨ ਸਾਹਿਬ ਦੀ ਜਿਹੜੀ ਸੀ I D ਹੈ, ਟੀਮ ਹੈ, ਕੋਈ ਪੁਲਿਸ ਵਿਭਾਗ ਹੈ ਜਾਂ ਪੁਲਿਸ ਕਮਿਸ਼ਨਰ ਨੇ ਖੇਚਲ ਕੀਤੀ ਹੋਵੇ ਕਿ ਉੱਥੇ ਪਤਾ ਕੀਤਾ ਜਾ ਸਕੇ ਕੀ ਹੋ ਰਿਹਾ ਕੀ ਨਹੀਂ। ਨਾ ਹੀ ਕਿਸੇ ਨੇ ਕੋਈ ਰਿਪੋਰਟ ਦਿੱਤੀ, ਨਾ ਹੀ ਐਮਟੀਪੀ ਵਿਭਾਗ ਨੂੰ ਕਿਸੇ ਨੇ ਕਿਹਾ।
ਨਹੀਂ ਉਦੋਂ ਨਹੀਂ ਉਦੋਂ ਉਦੋਂ ਮੇਰੀ ਉਸ ਏਟੀਪੀ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਮੈਂ ਜਾ ਕੇ ਤੇ ਕੰਮ ਰੁਕਵਾ ਦਿਆਂਗਾ ਉੱਥੇ।
ਦੇਖੋ ਜੀ, ਉਸ ਏਟੀਪੀ ਬਾਰੇ ਮੈਂ ਕੀ ਕਹਿਣਾ ਚਾਹਾਂਗਾ, ਮੈਂ ਤਾਂ ਪੰਜਾਬੀ 'ਚ ਸਿੱਧਾ ਸਿੱਧਾ ਕਹਾਂਗਾ ਕਿ ਚੋਰ ਸ਼ਬਦ ਵੀ ਉਹਦੇ ਲਈ ਘੱਟ ਆ। ਜਿੰਨੇ ਪ੍ਰੂਫ, ਜਿੰਨਾ ਕੁਝ ਉਸ ਏਟੀਪੀ ਬਾਰੇ ਮੈਂ ਲੈ ਆਇਆ ਵਾਂ, ਫਿਰ ਵੀ ਡਿਪਾਰਟਮੈਂਟ ਨੇ ਉਹਨੂੰ ਰੱਖਿਆ।
ਉਹ ਪਰਮਜੀਤ ਦੱਤਾ ਇੱਕ ਨੰਬਰ ਦਾ ਜਿਹੜਾ ਚੋਰ, ਮੈਂ ਤਾਂ ਇਹੋ ਹੀ ਕਹਾਂਗਾ ਜੀ, ਕਿਉਂਕਿ ਕੰਮ ਨਹੀਂ ਉਹਨੇ ਕਰਨਾ ਜਿਹੜਾ ਕੰਮ ਕਰਨ।
ਤੁਸੀਂ
ਦੇਖੋ ਜੀ, ਤੁਹਾਨੂੰ ਯਾਦ ਹੋਏਗਾ ਕਿ ਪਹਿਲਾਂ ਸੈਂਟਰ ਹਲਕੇ 'ਚ ਅਰੁਣ ਖੰਨਾ ਨਾਂ ਦਾ ਏਟੀਪੀ ਲੱਗੇ ਸੀ। ਲੋਕ ਤਰਾਈ ਤਰਾਈ ਕਰ ਗਏ ਸੀ ਕਿ ਅਰੁਣ ਖੰਨਾ ਕੋਈ ਫਾਈਲ ਨਹੀਂ ਪਾਸ ਕਰਦਾ, ਕਿਉਂਕਿ ਉਹ ਕਹਿੰਦਾ ਸੀ ਜੀ ਮੇਰੇ ਕੋਲ ਹਾਈ ਕੋਰਟ ਦੇ ਹੁਕਮ ਨੇ, ਇੱਥੇ ਨਕਸ਼ਾ ਪਾਸ ਹੋ ਨਹੀਂ ਸਕਦਾ।
ਦੇਖੋ, ਇੱਕ ਇੱਕ ਗੱਲ ਬਿਲਕੁਲ ਮੈਂ ਵੀ ਜਾਣਦਾ ਵੀ ਬਿਲਕੁਲ ਠੀਕ ਹੈ ਕਿ ਜਿਹੜਾ ਸੈਂਟਰਲ ਹਲਕਾ ਹੈ, ਉਹਦੇ ਵਿੱਚ ਬਹੁਤ ਸਾਰਾ ਜਿਹੜਾ ਇਲੀਗਲ ਨਿਰਮਾਣ ਹੋ ਰਿਹਾ, ਕਿਉਂਕਿ ਇਸੇ ਕਰਕੇ ਐਮਟੀਪੀ ਨਰਿੰਦਰ ਸ਼ਰਮਾ ਨੂੰ ਚਾਰਜ ਦਿੱਤਾ ਗਿਆ ਸੀ ਸੈਂਟਰ ਦਾ, ਪਰ ਉਹਨਾਂ ਨੇ ਚਾਰਜ ਲੈਣ ਤੋਂ ਇਨਕਾਰ ਕਰਤਾ। ਕਹਿੰਦੇ ਵੀ ਮੈਂ ਇਸ ਗੰਦ 'ਚ ਨਹੀਂ ਪੈਣਾ, ਕਿਉਂਕਿ ਇੱਥੇ ਤੇ ਸਾਰਾ ਆਵਾ ਹੀ ਉੱਤੇ ਹੈ। ਤੇ ਹੁਣ ਜੇ ਇੱਕ ਅਫਸਰ ਤੁਹਾਡੇ ਡਿਪਾਰਟਮੈਂਟ ਦਾ ਹੀ ਕਹਿ ਰਿਹਾ ਵੀ ਇੱਥੇ ਆਵਾ ਉੱਤੇ ਹੈ, ਤੇ ਫਿਰ ਜਿਹੜੇ ਵੱਡੇ ਅਫਸਰ ਨੇ, ਚਾਹੇ ਉਹ ਜੁਆਇੰਟ ਕਮਿਸ਼ਨਰ ਨੇ, ਚਾਹੇ ਉਹ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੇ ਜਿਨ੍ਹਾਂ ਕੋਲ ਚਾਰਜ ਹੈ ਨਗਰ ਨਿਗਮ ਦਾ, ਉਹ ਤੇ ਚਾਹੇ ਸੈਕਟਰੀ ਜਾਂ ਮੰਤਰੀ ਜਾਂ ਸਾਡੇ ਉੱਤੇ ਜਿਹੜੇ ਹੋਰ ਅਫਸਰ ਬੈਠੇ ਨੇ ਜਾਂ ਸੀਐਮ ਸਾਹਿਬ ਬੈਠੇ ਨੇ, ਉਹ ਕੀ ਦੇਖ ਰਹੇ ਨੇ ਵੀ ਜਦੋਂ ਆਪ ਇੱਕ ਅਫਸਰ ਮੰਨਣ ਲੱਗ ਪਏ ਵੀ ਭ੍ਰਸ਼ਟਾਚਾਰ ਦਾ ਅੱਡਾ ਬਣ ਚੁੱਕੀ ਹੈ ਕਾਰਪੋਰੇਸ਼ਨ, ਪੰਜ ਪੰਜ ਦਸ ਦਸ ਲੱਖ ਰੁਪਇਆ ਇੱਕ ਇੱਕ ਲੈਂਟਰ ਪਾਉਣ ਦਾ ਲਿਆ ਜਾ ਰਿਹਾ, ਤੇ ਫਿਰ ਵੀ ਜੇ ਕੋਈ ਕਾਰਵਾਈ ਨਾ ਹੋਏਗੀ, ਤੁਸੀਂ ਫੜ ਲਓ ਇੱਕ ਪੰਜ ਹਜ਼ਾਰ ਰੁਪਇਆ ਲੈਂਦਾ ਕੋਈ ਪਟਵਾਰੀ ਫੜ ਲਓ ਜਾਂ ਪੰਜ ਦਸ ਹਜ਼ਾਰ ਰੁਪਇਆ ਲੈਂਦਾ ਕੋਈ ਪੁਲਿਸ ਵਾਲਾ ਫੜ ਲਓ, ਤੇ ਫਿਰ ਤੇ ਭ੍ਰਸ਼ਟਾਚਾਰ ਇਦਾਂ ਹੀ ਚੱਲੂਗਾ।
ਦੇਖੋ ਜੀ, ਮੈਂ ਤੇ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਪਰਸਨਲੀ ਮੈਸੇਜ ਕੀਤਾ ਕਿ ਜੇ ਮੈਂ ਇਹਨਾਂ ਦੀਆਂ ਸ਼ਿਕਾਇਤਾਂ ਕਰ ਰਿਹਾ ਵਾਂ, ਨਾ ਹੀ ਕਦੀ ਮੈਂ ਤੁਹਾਡੇ ਐਮਟੀਪੀ ਵਿਭਾਗ ਦੇ ਕਿਸੇ ਬੰਦੇ ਕੋ, ਨਾ ਹੀ ਕਿਸੇ ਬਿਲਡਿੰਗ 'ਚੋਂ ਪਤਾ ਕਰ ਲਓ ਜਾ ਕੇ ਕਿ ਮੈਂ ਕਦੀ ਕਿਸੇ ਕੋ ਕੋਈ ਪੈਸਾ ਨਹੀਂ ਲਿਆ ਔਰ ਨਾ ਮੈਂ ਲਵਾਂਗਾ, ਪਰ ਮੈਂ ਇਲੀਗਲ ਨਿਰਮਾਣ ਦੇ ਖਿਲਾਫ ਜ਼ਰੂਰ ਤੁਰਾਂਗਾ।
ਫਿਰ ਮੈਂ ਅੱਗੇ ਵੀ ਤੁਹਾਨੂੰ ਕਈ ਵਾਰ ਪੁੱਛਿਆ, ਤੁਹਾਨੂੰ ਤੇ ਉਹਨਾਂ ਫੜਾ ਹੀ ਦਿੱਤਾ ਸੀ, ਤੁਸੀਂ ਹੁਣ ਕਿੱਥੋਂ ਪੈਸੇ ਲਓਗੇ ਉਹਨਾਂ ਕੋਲੋਂ? ਤੁਸੀਂ ਤੇ ਪਹਿਲੇ ਹੀ ਡਰਦੇ ਹੋ ਪਏ।
ਨਹੀਂ ਜੀ, ਡਰ ਮੈਨੂੰ ਜੇ ਡਰ ਹੁੰਦਾ ਤੇ ਮੈਂ ਡਰ ਕੇ ਘਰ ਬੈਠਾ ਹੁੰਦਾ, ਮੈਂ ਇਹਨਾਂ ਦੇ ਖਿਲਾਫ ਆਵਾਜ਼ ਨਾ ਚੁੱਕਦਾ। ਜੇ ਮੇਰੇ 'ਚ ਡਰ ਨਹੀਂ ਹੈ, ਮੈਂ ਸੱਚਾ ਸੁੱਚਾ ਵਾਂ ਤੇ ਮੈਂ ਇਹਨਾਂ ਦੇ ਖਿਲਾਫ ਆਵਾਜ਼ ਚੁੱਕ ਰਿਹਾ।
ਨਹੀਂ ਪਰ ਜੀ, ਉਦੋਂ ਤੁਹਾਡੇ ਕੋਲ ਪੈਸਾ ਪੂਸਾ ਤਾਂ ਕੋਈ ਫੜਿਆ ਨਹੀਂ ਗਿਆ?
ਨਹੀਂ ਜੀ, ਕੋਈ ਪੈਸਾ ਨਹੀਂ ਫੜਿਆ ਗਿਆ। ਇੱਕ ਇਹਨਾਂ ਨੇ ਡਰਾਮਾ ਰਚਿਆ ਸੀਗਾ ਔਰ ਜਿਹਦੇ ਵਿੱਚ ਏਟੀਪੀ ਪਰਮਜੀਤ ਦੱਤਾ ਆਪ ਹੀ ਫਸਦਾ ਨਜ਼ਰ ਆ ਰਿਹਾ ਜੀ ਹੁਣ ਉਹਦੇ ਵਿੱਚ।
ਚਲੋ ਉਹ ਤੇ ਇਨਕੁਆਇਰੀ ਹੁੰਦੀ ਰਹੇਗੀ। ਤੁਸੀਂ ਹੋਰ ਕੁਝ ਕਹਿਣਾ ਚਾਹੋ?
ਦੇਖੋ ਜੀ, ਮੈਂ ਤਾਂ ਇਹੋ ਮਾਨ ਸਾਹਿਬ ਨੂੰ ਕਹਾਂਗਾ ਕਿ ਇਹੋ ਜਿਹੇ ਭ੍ਰਿਸ਼ਟ ਅਫਸਰ ਬਦਲੋ। ਦੇਖੋ, ਪਰਮਜੀਤ ਦੱਤਾ ਦਾ ਇੰਨਾ ਕੁ ਰੁਤਬਾ, ਮੈਨੂੰ ਤੇ ਇਹ ਡਰ ਆ ਰਿਹਾ ਕਿ ਇਹਦੀ ਜਿਹੜੀ ਰਿਟਾਇਰਮੈਂਟ ਆ ਅਕਤੂਬਰ ਮਹੀਨੇ 'ਚ ਆ ਰਹੀ ਆ। ਜੇ ਇਹ ਰਿਟਾਇਰ ਹੋ ਗਿਆ ਤੇ ਐਮਟੀਪੀ ਵਿਭਾਗ ਦੇ ਜਾਂ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਨੁਕਸਾਨ ਹੋ ਜਾਏਗਾ, ਕਿਉਂਕਿ ਕਮਾਊ ਪੁੱਤ ਬਾਹਰ ਚਲ ਜਾਣਾ।
ਚਲੋ ਦੇਖੋ, ਇਹ ਇਹ ਆਰੋਪ ਲਗਾ ਰਹੇ ਨੇ, ਇਹਨਾਂ ਦੇ ਵਿੱਚ ਕਿੰਨੀ ਸੱਚਾਈ ਹੈ ਇਹ ਤੇ ਜਾਂਚ ਕਰਾਉਣਾ ਡਿਪਾਰਟਮੈਂਟ ਦਾ ਕੰਮ ਹੈ, ਸੈਕਟਰੀ ਲੋਕਲ ਬਾਡੀਜ਼ ਦਾ। ਪਰ ਇਹ ਸੱਚ ਹੈ ਬਿਲਕੁਲ ਕਿ ਜਿਹੜਾ ਕਾਰਪੋਰੇਸ਼ਨ ਹੋਵੇ ਚਾਹੇ ਇੰਪਰੂਵਮੈਂਟ ਟਰਸਟ ਹੋਵੇ, ਇਲੀਗਲ ਨਿਰਮਾਣ ਅਧਿਕਾਰੀ ਕਰਾਉਂਦੇ ਨੇ ਤੇ ਉਹਦੇ ਬਦਲੇ ਪੈਸੇ ਲੈਂਦੇ ਨੇ, ਦਸ ਦਸ ਲੱਖ ਰੁਪਇਆ ਲਿਆ ਜਾਂਦਾ। ਇੱਥੇ ਤੇ ਇੱਕ ਅਫਸਰ ਜਿਹੜਾ ਕਹਿੰਦਾ ਮੇਰੇ, ਜਿਸ ਨੂੰ ਡਿਸਮਿਸ ਕਰਤਾ ਗਿਆ ਸੀ, ਬਾਅਦ ਦੇ ਵਿੱਚ ਉਹਨੇ ਇੱਕ ਚਿੱਠੀ ਦਿੱਤੀ ਕਿ ਮੇਰੇ ਘਰ ਖਾਣ ਨੂੰ ਕੁਛ ਨਹੀਂ ਹੈਗਾ, ਤੇ ਉਹਨੂੰ ਕਿਹੜੇ ਕੰਪੈਸ਼ਨ ਕੰਪੈਸ਼ਨੇਟ ਗਰਾਊਂਡ ਦੇ ਉੱਤੇ ਬਹਾਲ ਕੀਤਾ ਜਾਂਦਾ। ਜੇ ਇਹੋ ਜਿਹੇ ਅਫਸਰ ਜਿਹੜੇ ਆ ਤੁਸੀਂ ਮੁੜ ਮੁੜ ਬਹਾਲ ਕਰੋਗੇ ਤੇ ਉਹਨਾਂ ਨੂੰ ਫੀਲਡ ਦੇ ਵਿੱਚ ਡਿਊਟੀਆਂ ਦਿਓਗੇ ਫਿਰ।
ਫਿਰ ਤੇ ਅ, ਹੋ ਗਿਆ ਭ੍ਰਸ਼ਟਾਚਾਰ ਖਤਮ। ਫੈਸਲਾ ਮਾਨ ਸਰਕਾਰ ਨੇ ਲੈਣਾ ਹੈ, ਕਿਉਂਕਿ ਅ, ਲੋਕਾਂ ਨੂੰ ਬਹੁਤ ਉਮੀਦਾਂ ਸਨ ਕਿ ਜਿਹੜੇ ਵੀ ਇਲੀਗਲ ਕੰਮ ਹੁੰਦੇ ਨੇ, ਚਾਹੇ ਉਹ ਦੜਾ ਸੱਟਾ ਕਾਰੋਬਾਰ ਹੋਵੇ, ਚਾਹੇ ਕਾਰਪੋਰੇਸ਼ਨ ਜਾਂ ਇੰਪਰੂਵਮੈਂਟ ਟਰਸਟ ਦੇ ਵਿੱਚ ਗਲਤ ਕੰਮ ਹੁੰਦੇ ਹੋਣ, ਉਹਨਾਂ ਦੇ ਉੱਤੇ ਰੋਕ ਲੱਗੇਗੀ। ਹੁਣ ਵੇਖਣਾ ਇਹ ਹੈ, ਹੁਣ ਇੱਕ ਬੰਦਾ ਵਿਚਾਰਾ, ਹੁਣ ਮੈਂ ਤੇ ਇਹਨਾਂ ਦੀ ਬਹਾਦਰੀ ਮੰਨਦਾ ਵੀ ਪ੍ਰਥਮੇਸ਼ ਹੀ ਜਿਹੜਾ ਪਿੱਛੇ ਨਹੀਂ ਹਟ ਰਿਹਾ, ਕਿੰਨੀਆਂ ਕੁ ਚਿੱਠੀਆਂ ਬੰਦਾ ਲਿਖੀ ਜਾਊਗਾ ਤੇ ਕਿੰਨੀ ਕੁ ਵਾਰੀ ਚੰਡੀਗੜ੍ਹ ਜਾ ਜਾ ਗਵਾਹੀਆਂ ਦਿੰਦਾ ਜਾਊਗਾ। ਇਹਨਾਂ ਚੋਰਾਂ ਨੂੰ ਤੇ ਕੋਈ ਫਰਕ ਪੈਂਦਾ ਨਹੀਂ। ਫੈਸਲਾ ਤੁਸੀਂ ਲੈਣਾ। ਅੰਮ੍ਰਿਤਸਰ ਤੋਂ D four U news ਲਈ ਦੀਪਕ ਭੰਡਾਰੀ ਦੀ ਖਾਸ ਰਿਪੋਰਟ।